ਇਹ ਲਗਾਤਾਰ ਜਦੋਂ ਤੱਕ ਨਸ਼ਾ ਖਤਮ ਨਹੀਂ ਹੋ ਜਾਂਦਾ, ਲੱਭ ਲੱਭ ਕੇ ਐਨ ਚੰਗੀ ਤਰ੍ਹਾਂ ਦੇਖ ਪਾ ਕੇ ਹਰ ਇੱਕ ਤਸਕਰ ਨੂੰ, ਹਰ ਇੱਕ ਸਮਗਲਰ ਨੂੰ, ਨਸ਼ਾ ਸਪਲਾਈ ਕਰਨ ਵਾਲੇ ਨੂੰ ਅੰਦਰ ਕੀਤਾ ਜਾਊਗਾ। ਉਹਨਾਂ ਦੇ ਜਾਇਦਾਦਾਂ ਵੀ ਇੱਦਾਂ ਹੀ ਕਾਨੂੰਨ ਦੇ ਮੁਤਾਬਕ ਢਾਹ ਦਿੱਤੀਆਂ ਜਾਣਗੀਆਂ। ਪੂਰਾ ਪ੍ਰੋਸੀਜਰ ਅਡਾਪਟ ਕਰਕੇ ਕਿਸੇ ਨੂੰ ਵੀ ਇਹ ਇਜਾਜ਼ਤ ਨਹੀਂ ਦਿੱਤੀ ਜਾਊਗੀ ਵੀ ਸਾਡੇ ਬੱਚਿਆਂ ਦੀਆਂ ਲਾਸ਼ਾਂ ਦੇ ਉੱਤੇ ਉਹ ਮਹਿਲ ਖੜ੍ਹੇ ਕਰਨ। ਔਰ ਮੈਂ ਤੁਹਾਨੂੰ ਇਹ ਗਰੰਟੀ ਦਿੰਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਹੋਰ ਵੀ ਦੇਖੋਗੇ ਵੀ ਸਰਕਾਰ ਹੋਰ ਵੀ ਤਾਕਤ ਨਾਲ ਔਰ ਪੁਲਿਸ ਆ ਜਿਹੜੀ ਹੋਰ ਵੀ ਤਾਕਤ ਨਾਲ ਇਹਦਾ ਕੰਮ ਆ, ਇਹਦੇ 'ਤੇ ਕੰਮ ਕਰੂਗੀ।
ਸੂਬੇ ਵਿੱਚ ਨਸ਼ਾ ਮੁਕਤੀ ਯਾਤਰਾ ਚੱਲ ਰਹੀ ਹੈ ਤੇ ਇਸੇ ਕੜੀ ਵਿੱਚ ਪਿੰਡ ਬੈਰਮਪੁਰ ਵਿੱਚ ਇਸ ਸਮੇਂ ਸਾਡੀ ਮੌਜੂਦਗੀ ਹੈ, ਜਿੱਥੇ MLA ਕੁਲਵੰਤ ਸਿੰਘ ਜੀ ਮੌਜੂਦ ਨੇ। ਅੱਜ ਤਿੰਨ ਪਿੰਡਾਂ ਵਿੱਚ ਤੁਸੀਂ ਗਏ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ?
ਦੇਖੋ, ਪਿੰਡਾਂ 'ਚ ਬੜਾ ਉਤਸ਼ਾਹ ਹੈ। ਪਿੰਡ ਵਾਲੇ ਆਪ ਚਾਹੁੰਦੇ ਸੀ, ਲੇਕਿਨ ਕੋਈ ਬਾਂਹ ਫੜਨ ਵਾਲਾ ਹੈ ਨਹੀਂ ਸੀ। ਅਤੇ ਹੁਣ ਮੈਨੂੰ ਇਹ ਲੱਗਦਾ ਬਈ ਪਿੰਡਾਂ ਦੇ ਸਾਰੇ ਨਹੀਂ, ਪੰਜਾਬ ਦੇ ਹਰ ਇੱਕ ਬੱਚੇ ਬੱਚੇ ਨੂੰ ਪਤਾ ਲੱਗ ਚੁੱਕਿਆ ਬਈ ਜਿਹੜੀ ਸਰਕਾਰ ਆ ਇਹ, ਜਿਹੜੀ ਪੰਜਾਬ ਦੇ ਲੋਕਾਂ ਨੇ ਬੜੀ ਖੁਸ਼ੀਆਂ ਅਤੇ ਚਾਵਾਂ ਨਾਲ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ, ਉਹ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਮੁਹਿੰਮ ਛੇੜਤੀ ਆ। ਔਰ ਇਹ ਕੋਈ ਮਜ਼ਾਕ ਨਹੀਂ, ਇਹ ਕੋਈ ਸਿਆਸੀ ਸਟੰਟ ਨਹੀਂ ਹੈਗਾ, ਇਹ ਲੋਕਾਂ ਦੀ ਸਮਝ ਵਿੱਚ ਆ ਚੁੱਕਿਆ। ਤੇ ਇਸ ਕਰਕੇ ਲੋਕ ਇਸ ਮੁਹਿੰਮ ਦੇ ਵਿੱਚ ਵੱਧ ਚੜ੍ਹ ਕੇ ਜਿਹੜਾ ਹਿੱਸਾ ਲੈ ਰਹੇ ਨੇ। ਔਰ ਉਹ ਦਿਨ ਦੂਰ ਨਹੀਂ, ਮੈਂ ਤੁਹਾਨੂੰ ਗਰੰਟੀ ਦਿੰਦਾ ਵੀ ਇਹ ਉਹ ਦਿਨ ਦੂਰ ਨਹੀਂ ਜਦੋਂ ਪੰਜਾਬ ਆ ਜਿਹੜਾ ਉਹ ਨਸ਼ਾ ਮੁਕਤ ਹੋ ਜਾਊਗਾ। ਔਰ ਉਹ ਦਿਨ ਦੂਰ ਨਹੀਂ ਜਦੋਂ ਪੰਜਾਬ ਆ ਜਿਹੜਾ ਪਹਿਲਾਂ ਵਾਲਾ ਪੰਜਾਬ, ਹੱਸਦਾ ਗਾਉਂਦਾ ਨੱਚਦਾ ਖੇਡਦਾ ਪੰਜਾਬ, ਉਹ ਲੋਕਾਂ ਨੂੰ ਦਿਖਾਈ ਦੇਊਗਾ।
ਬੁਲਡੋਜ਼ਰ ਮੁਹਿੰਮ ਚੱਲ ਰਹੀ ਹੈ, ਐਨਕਾਊਂਟਰ ਚੱਲ ਰਹੇ ਨੇ, ਹੁਣ ਤੁਸੀਂ ਇਹ ਯਾਤਰਾ ਸ਼ੁਰੂ ਕੀਤੀ ਹੈ, ਅੱਗੇ ਆਉਣ ਵਾਲੇ ਸਮੇਂ ਵਿੱਚ ਵੀ ਇਸੇ ਤਰੀਕੇ ਦੇ ਪਲਾਨਸ ਰਹਿਣਗੇ ਨਸ਼ੇ ਨੂੰ ਦੂਰ ਕਰਨ ਲਈ?
ਇਹ ਲਗਾਤਾਰ ਜਦੋਂ ਤੱਕ ਨਸ਼ਾ ਖਤਮ ਨਹੀਂ ਹੋ ਜਾਂਦਾ, ਲੱਭ ਲੱਭ ਕੇ ਐਨ ਚੰਗੀ ਤਰ੍ਹਾਂ ਦੇਖ ਪਾ ਕੇ ਹਰ ਇੱਕ ਤਸਕਰ ਨੂੰ, ਹਰ ਇੱਕ ਸਮਗਲਰ ਨੂੰ, ਨਸ਼ਾ ਸਪਲਾਈ ਕਰਨ ਵਾਲੇ ਨੂੰ ਅੰਦਰ ਕੀਤਾ ਜਾਊਗਾ। ਉਹਨਾਂ ਦੇ ਜਾਇਦਾਦਾਂ ਵੀ ਇੱਦਾਂ ਹੀ ਕਾਨੂੰਨ ਦੇ ਮੁਤਾਬਕ ਢਾਹ ਦਿੱਤੀਆਂ ਜਾਣਗੀਆਂ। ਪੂਰਾ ਪ੍ਰੋਸੀਜਰ ਅਡਾਪਟ ਕਰਕੇ ਕਿਸੇ ਨੂੰ ਵੀ ਇਹ ਇਜਾਜ਼ਤ ਨਹੀਂ ਦਿੱਤੀ ਜਾਊਗੀ ਵੀ ਸਾਡੇ ਬੱਚਿਆਂ ਦੀਆਂ ਲਾਸ਼ਾਂ ਦੇ ਉੱਤੇ ਉਹ ਮਹਿਲ ਖੜ੍ਹੇ ਕਰਨ। ਔਰ ਮੈਂ ਤੁਹਾਨੂੰ ਇਹ ਗਰੰਟੀ ਦਿੰਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਹੋਰ ਵੀ ਦੇਖੋਗੇ ਵੀ ਸਰਕਾਰ ਹੋਰ ਵੀ ਤਾਕਤ ਨਾਲ ਔਰ ਪੁਲਿਸ ਆ ਜਿਹੜੀ ਹੋਰ ਵੀ ਤਾਕਤ ਨਾਲ ਇਹਦਾ ਕੰਮ ਆ, ਇਹਦੇ 'ਤੇ ਕੰਮ ਕਰੂਗੀ।
ਵਿਰੋਧੀ ਕਹਿ ਰਹੇ ਕਿ ਵੱਡੇ ਮਗਰਮੱਛ ਨਹੀਂ ਫੜੇ ਜਾ ਰਹੇ, ਛੋਟੇ ਛੋਟੇ ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਨੇ, ਇਹ ਉਹਨਾਂ ਤੇ ਇੰਨੇ ਮਾਮਲੇ ਵੀ ਨਹੀਂ ਹੈ।
ਅਸਲ 'ਚ ਵਿਰੋਧੀਆਂ ਦਾ ਕੰਮ ਵਿਰੋਧ ਕਰਨਾ ਹੁੰਦਾ। ਮੈਂ ਇਹ ਸੋਚਦਾ ਵੀ ਜਿੱਥੋਂ ਕੰਮ ਸ਼ੁਰੂ ਹੋਇਆ, ਜਿੰਨਾ ਕੁ ਸ਼ੁਰੂ ਹੋਇਆ, ਉਹਨੂੰ ਐਪਰੀਸ਼ੀਏਟ ਵੀ ਕਰਨ ਤੇ ਅੱਗੇ ਸੁਝਾਅ ਦੇਣ ਵੀ ਸਾਨੂੰ ਕਰਨਾ ਕੀ ਚਾਹੀਦਾ। ਜੇ ਉਹਨਾਂ ਦੇ ਧਿਆਨ ਵਿੱਚ ਕੋਈ ਹਨ ਮਗਰਮੱਛ, ਤਾਂ ਸਾਨੂੰ ਉਹਨਾਂ ਦੇ ਨਾਂ ਐਡਰੈਸ ਦੇਣ। ਜੇ ਅਸੀਂ ਨਾ ਫੜੀਏ ਫਿਰ ਉਹ ਸਾਨੂੰ ਕਹਿਣ, ਤੇ ਲਗਾਤਾਰ ਉਹਨੂੰ ਪਤਾ ਵੀ ਅਸੀਂ ਹੌਲੀ ਹੌਲੀ ਕਰਕੇ ਉਹਨਾਂ ਤੱਕ ਵੀ ਪਹੁੰਚ ਰਹੇ ਹਾਂ। ਇਸ ਕਰਕੇ ਉਹ ਆਪਣੇ ਝੂਠੇ ਜਿਹੇ ਨੰਬਰ ਬਣਾਉਣ ਵਾਸਤੇ ਪਹਿਲਾਂ ਹੀ ਕਹਿਣ ਲੱਗ ਗਏ ਬਈ ਜੀ ਮਗਰਮੱਛਾਂ ਨੂੰ ਫੜੋ, ਮਗਰਮੱਛਾਂ ਨੂੰ ਫੜੋ, ਵੀ ਤਾਂ ਕਿ ਅਸੀਂ ਕਹਿਣ ਜੋਗੇ ਰਹੀਏ ਵੀ ਇਹ ਤਾਂ ਅਸੀਂ ਰੌਲਾ ਪਾਇਆ ਸੀ ਤਾਂ ਫੜੇ ਆ, ਨਹੀਂ ਕਿਤੇ ਫੜਨਾ ਸੀ। ਉਹਨਾਂ ਨੂੰ ਪਤਾ ਲੱਗ ਗਿਆ ਵੀ ਬੜੇ ਮਗਰਮੱਛਾਂ ਤੱਕ ਵੀ ਜਿਹੜਾ ਹੱਥ ਆ ਉਹ ਹੁਣ ਸਰਕਾਰ ਦਾ ਪਹੁੰਚਣ ਵਾਲਾ, ਇਸ ਕਰਕੇ ਉਹ ਬੋਲ ਰਹੇ ਨੇ। ਮੈਂ ਉਹਨੂੰ ਬੇਨਤੀ ਕਰਦਾ ਵੀ ਜੋ ਤੁਸੀਂ ਪਿਛਲੇ ਸਮੇਂ ਕੀਤਾ, ਮੈਂ ਨਹੀਂ ਕਹਿੰਦਾ ਹੈਗਾ, ਆਓ ਆਪਾਂ ਰਲ ਮਿਲ ਕੇ ਪੰਜਾਬ ਨੂੰ ਇੱਕ ਵੱਖਰਾ ਪੰਜਾਬ ਬਣਾਈਏ, ਪਹਿਲਾਂ ਵਾਲਾ ਪੰਜਾਬ ਬਣਾਈਏ ਜਿਹੜਾ ਨਸ਼ਾ ਮੁਕਤ ਪੰਜਾਬ ਸੀ। ਇਹਦੇ ਵਿੱਚ ਮੈਂ ਵਿਰੋਧੀਆਂ ਨੂੰ ਬੇਨਤੀ ਕਰਦਾ ਵੀ ਉਹ ਵੀ ਪੂਰਾ ਹਿੱਸਾ ਪਾਉਣ ਤਾਂ ਕਿ ਉਹ ਵੀ ਕੁਛ ਨਾ ਕੁਛ ਅਸੀਸਾਂ ਦਾ ਹਿੱਸਾ ਜਿਹੜਾ ਉਹ ਆਪਣੇ ਝੋਲੀ ਦੇ ਵਿੱਚ ਪਵਾ ਸਕਣ।
ਕਿਸ ਤਰ੍ਹਾਂ ਵੇਖ ਰਹੇ ਹੋ ਜੋ ਸਰਕਾਰ ਇਸ ਸਮੇਂ ਮੁਹਿੰਮ ਚਲਾ ਰਹੀ ਹੈ, ਕਿ ਵਾਕਈ ਅਸਰ ਹੋ ਰਿਹਾ ਹੈ?
ਇਹ ਤਾਂ ਬਹੁਤ ਵਧੀਆ ਜੀ, ਨਸ਼ਾ ਮੁਕਤ ਪਿੰਡ ਹੋ ਜਾਵੇ ਸਾਰੇ ਆਪ ਪੰਜਾਬ ਦੇ ਸਾਰੇ ਜੀ, ਕਿ ਜ਼ਿੰਦਗੀ ਖਰਾਬ ਹੋ ਰਹੀ ਬੱਚਿਆਂ ਦੀ। ਇਹ ਸਾਰਾ ਬਹੁਤ ਵਧੀਆ ਉਪਰਾਲਾ ਜੀ ਇਹ ਭਗਵੰਤ ਮਾਨ ਦਾ, ਸਾਰੀ ਟੀਮ ਤੁਹਾਡਾ ਜੀ।
ਤੁਸੀਂ ਕੀ ਕਹੋਗੇ, ਹੁਣ ਜਿਵੇਂ ਇੱਥੇ ਵੀ ਇਕੱਠ ਸੀ, ਬਜ਼ੁਰਗ, ਨੌਜਵਾਨ, ਬੱਚੇ ਵੀ ਇੱਥੇ ਮੌਜੂਦ ਸੀ, ਤੇ ਜੋ ਨਕੇਲ ਕੱਸੀ ਜਾਂਦੀ ਹੈ ਨਸ਼ੇ ਤੇ, ਜੇਕਰ ਬਚਪਨ ਵਿੱਚ ਹੀ ਬੱਚੇ ਨੂੰ ਸਹੀ ਉਮਰ ਵਿੱਚ ਪਤਾ ਹੋਵੇ ਤਾਂ ਉਹ ਨਸ਼ੇ ਦੇ ਚੰਗੁਲ ਵਿੱਚ ਫਸਣ ਹੀ ਨਾ। ਤੁਸੀਂ ਕਿਵੇਂ ਵੇਖਦੇ ਹੋ?
ਚੰਗੀ ਗੱਲ ਹੈ ਜੀ, ਚੰਗੀ ਸ਼ੁਰੂਆਤ ਹੈ, ਵਧੀਆ ਗੱਲ ਹੈ, ਬੱਚਿਆਂ ਨੂੰ ਬਚਾਇਆ ਜਾਵੇ। ਹਾਂਜੀ, ਪਰ ਆਪਣੇ ਇੱਥੇ ਨਾ ਜਿਹੜਾ ਹੈਗਾ ਨਾ ਆਪਣੇ ਪ੍ਰਵਾਸੀ ਬਹੁਤ ਆ ਗਏ, ਪ੍ਰਵਾਸੀਆਂ ਦਾ ਹੁਣ ਪਤਾ ਨਹੀਂ ਲੱਗਦਾ ਹੈ, ਠੀਕ ਹੈ ਨਾ। ਸ਼ਾਮਾਂ ਨੂੰ ਗੱਡਿਆਂ ਦਾਰੂਆਂ ਪੀ ਪੀ ਕੇ ਗੱਡੇ ਮਾਰਦੇ ਆ, ਉਹਨਾਂ ਨੂੰ ਵੀ ਉੱਧਰ ਹੁਣ ਆਪਾਂ ਦੇਖੋ ਪਿੰਡ ਵਾਲਿਆਂ ਤੋਂ ਆਪਾਂ ਸਮਝਾ ਲੂੰਗੇ, ਉਹ ਉਹਨਾਂ ਨੂੰ ਆਪਾਂ ਕਲੋਨੀਆਂ ਜਿਕਣ ਬੈਠ ਕੇ ਨਾ, ਜਿਕਣ ਸਾਡੇ ਇੱਥੇ ਉੱਥੇ ਵੀ ਆਪਾਂ ਨੂੰ ਜਾਣਾ, ਮੇਰਾ ਮਤਲਬ ਆਪਣਾ ਨਿੱਜੀ, ਉਹਨਾਂ ਨੂੰ ਵੀ ਆਪਾਂ ਸਮਝਾਈਏ, ਹੈ ਨਾ।
ਬਿਲਕੁਲ, ਹਰ ਇੱਕ ਪਿੰਡ ਵਿੱਚ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਇਸ ਸਮੇਂ ਜਾ ਰਹੇ ਨੇ। 15,000 ਤੋਂ ਕਰੀਬ ਇਹ ਪਿੰਡ ਨੇ, ਬਲਾਕਸ ਨੇ, ਤੇ ਉੱਥੇ ਜਾ ਕੇ ਨਸ਼ਿਆਂ ਬਾਰੇ ਜਾਗਰੂਕ ਕੀਤਾ ਜਾਵੇਗਾ, ਇਸ ਦੇ ਜੋ ਨੁਕਸਾਨ ਹੋ ਰਹੇ ਨੇ ਉਹਨਾਂ ਬਾਰੇ ਜਾਣਕਾਰੀ ਦਿੱਤੀ ਜਾਵੇਗੀ। ਸੂਬੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ ਤੇ ਇਸ ਸਮੇਂ ਜਾਣਕਾਰੀ ਦੇਣ ਲਈ ਡੀਐਸਪੀ ਹਰਸਿਮਰਨ ਸਿੰਘ ਬੱਲ ਸਾਡੇ ਨਾਲ ਮੌਜੂਦ ਨੇ। ਡੀਐਸਪੀ ਸਾਹਿਬ, ਬਹੁਤ ਸਵਾਗਤ ਹੈ ਜੀ ਤੁਹਾਡਾ ਅਨਮਿਊਟ ਤੇ।
ਹਾਂ, ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ, ਅਨਮਿਊਟ ਦੇ ਸਰੋਤਿਆਂ ਦਾ ਧੰਨਵਾਦ ਕਰਦਾ ਤੇ ਤੁਹਾਡਾ ਵੀ ਧੰਨਵਾਦ ਕਰਦਾ ਵੀ ਤੁਸੀਂ ਮੇਰੀ ਇੰਟਰਵਿਊ ਲੈ ਰਹੇ ਹੋ।
ਡੀਐਸਪੀ ਸਾਹਿਬ, ਕਿਸ ਤਰ੍ਹਾਂ ਦੀਆਂ ਕਾਰਵਾਈਆਂ ਚੱਲ ਰਹੀਆਂ ਨੇ ਉਹਨਾਂ ਨਸ਼ਾ ਤਸਕਰਾਂ ਦੇ ਖਿਲਾਫ ਜੋ ਕਈ ਘਰਾਂ ਦੇ ਵਿੱਚ ਸੱਥਰ ਵਿਛਾ ਚੁੱਕੇ ਨੇ?
ਬੇਸਿਕਲੀ ਇਹ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਇਹ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ, ਇਹ ਬੜੀ ਅਸੀਂ ਤੇ ਜਦੋਂ ਦੀ ਇਹ ਸਰਕਾਰ ਆਈ ਹੈ, ਅਸੀਂ ਉਦੋਂ ਦੇ ਹੀ ਸਾਡਾ ਚੱਲ ਰਿਹਾ। ਜਿੱਦਾਂ ਮੈਂ ਤੁਹਾਨੂੰ ਅਸੀਂ ਮੋਹਾਲੀ ਦੇ ਮੈਂ ਸਾਰੇ ਤੁਹਾਨੂੰ ਡਾਟਾ ਵੀ ਦਿੱਤਾ ਵੀ 1/4/25 ਤੋਂ ਲੈ ਕੇ 31/12/25 ਤੱਕ ਮੋਹਾਲੀ ਪੁਲਿਸ ਨੇ ਕਿੰਨੇ ਮੁਕੱਦਮੇ, 255 ਮੁਕੱਦਮੇ ਦਰਜ ਕੀਤੇ, ਕਿੰਨੇ ਬੰਦੇ ਅਰੈਸਟ ਕੀਤੇ, ਕਿੰਨੀ ਡਰੱਗ ਮਨੀ ਫੜੀ। ਤੇ ਹੁਣ 1/5/25 ਤੋਂ ਲੈ ਕੇ 21/5 ਤੱਕ 255 ਮੁਕੱਦਮੇ ਅਸੀਂ ਮੋਹਾਲੀ ਪੁਲਿਸ ਨੇ ਦਰਜ ਕੀਤੇ ਹੈ। ਉਸ ਇਹ ਹੈਗੀ ਹੈ ਡਿਟੈਕਸ਼ਨ। ਬੇਸਿਕਲੀ ਡਿਟੈਕਸ਼ਨ ਤੇ ਪ੍ਰੀਵੈਂਸ਼ਨ ਦੋ ਅੱਡ ਅੱਡ ਚੀਜ਼ਾਂ ਹੈ। ਪ੍ਰੀਵੈਂਸ਼ਨ ਦੇ ਵਿੱਚ ਕੀ ਹੈ ਵੀ ਆਪਾਂ ਪਬਲਿਕ ਨੂੰ ਜਾਗਰੂਕ ਕਰਦੇ ਹਾਂ, ਜਾਗਰੂਕ ਕਰਕੇ ਬਈ ਇਹ ਜਦੋਂ ਤੱਕ ਪਬਲਿਕ ਪਹਿਰਾ ਨਹੀਂ ਦਿੰਦੀ, ਉਹਨਾਂ ਤੱਕ ਸਾਡਾ ਮਤਲਬ ਪੁਲਿਸ ਦੀ ਮੁਹਿੰਮ ਜਿਹੜੀ ਹੈ ਉਹ ਪੂਰੀ ਨਹੀਂ ਹੋ ਸਕਦੀ।
ਹੁਣ ਪਿੰਡ-ਪਿੰਡ ਤੁਸੀਂ ਜਾ ਰਹੇ ਹੋ, ਰਿਸਪੌਂਸ ਕਿਸ ਤਰ੍ਹਾਂ ਦਾ ਲੋਕਾਂ ਦਾ ਮਿਲ ਰਿਹਾ?
ਆ ਤੁਹਾਡੇ ਸਾਹਮਣੇ ਹੀ ਸੀ, ਅਸੀਂ ਅੱਜ ਤਿੰਨ ਪ੍ਰੋਗਰਾਮ ਕੀਤੇ ਆ, ਇੱਕ MLA ਸਾਹਿਬ ਦੇ ਨਾਲ ਨਾਲ SDM ਸੀ, ਸਾਰੀ ਟੀਮ ਸੀ, ਸਾਰੀਆਂ ਮਤਲਬ ਹੋਰ ਵੀ ਆਪਣਾ BDPO ਸਾਹਿਬ ਵੀ, ਸਾਰੀਆਂ ਟੀਮਾਂ ਕੰਮ ਕਰ ਰਹੀਆਂ ਸੀਗੀਆਂ। ਤੇ ਇਹਦੇ ਵਿੱਚ ਸਾਰੇ ਪਿੰਡ ਅੱਜ ਲਖਨੌਰ ਗਏ, ਫਿਰ ਭਾਗੋ ਮਾਜਰੇ ਗਏ ਤੇ ਹੁਣ ਆਪਾਂ ਬੈਰਮਪੁਰ ਦੇ ਵਿੱਚ ਖੜੇ ਹਾਂ। ਸੋ ਇਦਾਂ ਇਹ ਲਗਾਤਾਰਤਾ ਦੇ ਵਿੱਚ ਚੱਲਦੀ ਰਹਿਣੀ ਹੈ। ਜਿਹੜੀ ਨਸ਼ਿਆਂ ਵਿਰੁੱਧ ਯਾਤਰਾ ਚੱਲ ਰਹੀ ਹੈ, ਉਹਦੇ ਵਿੱਚ ਅਸੀਂ ਸਾਰੇ ਪਾਰਟੀਸਪੇਟ ਕਰ ਰਹੇ ਹਾਂ।
ਡੀਐਸਪੀ ਸਾਹਿਬ, ਫੋਕਸ ਕੀ ਰਹਿ ਰਿਹਾ? ਜ਼ਿਆਦਾਤਰ ਮੈਂ ਦੇਖਿਆ ਕਿ ਸਕੂਲਾਂ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਵੇਂ ਚਲਾਈ ਜਾ ਰਹੀ ਹੈ, ਤਾਂ ਇੱਕ ਏਜ ਹੁੰਦੀ ਹੈ ਬੱਚੇ ਦੀ ਜਦੋਂ ਇਸ ਗਲਤ ਰਾਹ ਪੈਂਦਾ ਹੈ, ਕਿ ਇਹ ਮਕਸਦ ਹੈ?
ਜਿਹੜੇ ਬੱਚੇ ਹੁੰਦੇ ਆ, ਬੇਸਿਕਲੀ ਬੰਦੇ ਦੀ ਕਮਾਈ ਜਿਹੜੀ ਹੁੰਦੀ ਹੈ ਉਹਦੇ ਬੱਚੇ ਹੀ ਹੁੰਦੇ ਆ। ਤੇ ਜੇ ਉਹਨੇ ਆਪਾਂ ਜੇ ਆਪਣੇ ਬੱਚਿਆਂ ਨੂੰ ਬਚਾ ਲੈਂਦੇ ਆ ਤੇ ਸਾਰੀ ਆਪਣੀ ਕਮਾਈ ਆਪਣੇ ਕੋਲ ਹੈ। ਸੋ ਸਾਰਿਆਂ ਤੋਂ ਪਹਿਲਾਂ ਜਿਹੜੀ ਇਹ ਹੈ, ਇਹਨਾਂ ਦੇ ਅਸੀਂ ਬੱਚਿਆਂ ਨੂੰ ਜਾਗਰੂਕ ਇਸ ਕਰਕੇ ਜ਼ਿਆਦਾ ਕਰਨਾ ਚਾਹ ਰਹੇ ਹਾਂ, ਨਾਲ ਲੋਕਾਂ ਨੂੰ ਵੀ ਜਾਗਰੂਕ ਕਰ ਰਹੇ ਹਾਂ ਤਾਂ ਕਿ ਇਹ ਭੈੜੀ ਜਿਹੜਾ ਕੋਹੜ ਹੈ ਇਹ ਜੜ੍ਹੋਂ ਹੀ ਖਤਮ ਹੋ ਜਾਵੇ।
ਹੋਰ ਤੁਹਾਡੇ ਕੋਲ ਸ਼ਿਕਾਇਤਾਂ ਇਸ ਤਰ੍ਹਾਂ ਦੀਆਂ ਆਉਂਦੀਆਂ ਨੇ? ਕਿਉਂਕਿ ਇਸ ਸਮੇਂ ਜਦੋਂ ਵੀ ਇਹ ਨਸ਼ਾ ਤਸਕਰਾਂ ਦੀ ਕੋਈ ਵੀ ਜਾਣਕਾਰੀ ਦਿੰਦਾ ਜਾਂ ਛੋਟਾ ਮੋਟਾ ਨਸ਼ਾ ਵੀ ਜੋ ਪਿੰਡਾਂ ਵਿੱਚ ਵਿਕਦਾ ਉਸ ਦੀ ਜਾਣਕਾਰੀ ਕੋਈ ਦਿੰਦਾ, ਉਸ ਬੰਦੇ ਦੀ ਜਾਨ ਖਤਰੇ ਵਿੱਚ ਆ ਜਾਂਦੀ ਹੈ, ਉਸ ਤੇ ਹਮਲੇ ਹੁੰਦੇ ਨੇ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਜਿਹੜੀ ਪੰਜਾਬ ਸਰਕਾਰ ਦੀ ਇੱਕ ਮੁਹਿੰਮ ਹੈ, ANTF ਨੇ ਇੱਕ ਨੰਬਰ ਲਾਂਚ ਕੀਤਾ ਹੋਇਆ ਹੈ, ਜਿਹੜਾ ਨੰਬਰ ਦਾ ਹੈ 9779100200, 9791900200। ਸੋ ਇਹ ਜਿਹੜਾ ਨੰਬਰ ਹੈ, ਇਹਦੇ ਤੇ ਤੁਸੀਂ ਕਾਲ ਕਰੋ ਤੇ ਤੁਹਾਡੀ ਜਿਹੜੀ ਇਹਦੇ ਵਿੱਚ ਨਾ ਹੀ ਬੰਦੇ ਨੂੰ ਆਇਡੈਂਟੀਫਿਕੇਸ਼ਨ ਹੁੰਦੀ ਹੈ। ਇਹ ਸੇਫ ਪੰਜਾਬ ਹੈਲਪਲਾਈਨ ਹੈ, ਜਿਹਦੇ ਤੇ ਸਾਨੂੰ ਆਟੋਮੈਟਿਕ ਥਾਣੇ 'ਚ ਇਨਫੋਰਮੇਸ਼ਨ ਪਹੁੰਚ ਜਾਂਦੀ ਹੈ। ਬੰਦੇ ਦਾ ਨਾਮ ਵੀ ਗੁਪਤ ਰਹਿੰਦਾ ਹੈ, ਕੋਈ ਇਹਦੇ 'ਚ ਉਹ ਨਹੀਂ ਹੈ। ਇਹ ਬੜੇ ਵਧੀਆ ਉਪਰਾਲਾ ਹੈ ANTF ਦਾ ਤੇ ਇਹਨੂੰ ਯੂਜ਼ ਕਰਕੇ ਤੇ ਸਾਨੂੰ ਬੜੀ ਇਹਦੇ 'ਚ ਕਾਮਯਾਬੀ ਵੀ ਮਿਲ ਰਹੀ ਹੈ, ਮੁਕੱਦਮੇ ਵੀ ਅਸੀਂ ਦਰਜ ਕਰ ਰਹੇ ਹਾਂ।
ਬਹੁਤ ਸ਼ੁਕਰੀਆ ਡੀਐਸਪੀ ਸਾਹਿਬ ਅਨਮਿਊਟ ਨੂੰ ਆਪਣਾ ਕੀਮਤੀ ਸਮਾਂ ਦੇਣ ਲਈ। ਤਾਂ ਇਹ ਸਨ ਹਰਸਿਮਰਤ ਸਿੰਘ ਬਲ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਕਿਵੇਂ ਕਾਰਵਾਈਆਂ ਹੋ ਰਹੀਆਂ ਨੇ ਤੇ ਹੈਲਪਲਾਈਨ ਨੰਬਰ ਵੀ ਹੈ, ਕਿਸ ਤਰ੍ਹਾਂ ਤੁਸੀਂ ਕੰਟੈਕਟ ਕਰ ਸਕਦੇ ਹੋ ਤਾਂ ਜੋ ਤੁਹਾਡੀ ਜਾਣਕਾਰੀ ਹੋਰ ਕਿਸੇ ਦੇ ਨਾਲ ਸਾਂਝੀ ਨਾ ਹੋਵੇ, ਤੁਹਾਡੀ ਜਾਨ ਨੂੰ ਕੋਈ ਖਤਰਾ ਨਾ ਹੋਵੇ। ਤਾਂ ਤੁਸੀਂ ਵੀ ਜੇਕਰ ਤੁਹਾਡੇ ਆਲੇ ਦੁਆਲੇ ਕੋਈ ਨਸ਼ਾ ਵੇਚਦਾ ਹੈ, ਉਸ ਦੀ ਜਾਣਕਾਰੀ ਪੁਲਿਸ ਨੂੰ ਦਿਓ ਤਾਂ ਜੋ ਪੰਜਾਬ ਤੋਂ ਨਸ਼ਾ ਪੂਰੀ ਤਰ੍ਹਾਂ ਖਤਮ ਹੋ ਸਕੇ। ਕੈਮਰਾ ਪਰਸਨ ਪ੍ਰੀਤ ਦੇ ਨਾਲ ਨੀਲਮ ਸ਼ਰਮਾ ਦੀ ਰਿਪੋਰਟ।